ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਕੈਨੇਡਾ ਔਰ ਆਸਟ੍ਰੇਲੀਆ ਦੇ ਵਿੱਚ ਬਹੁਤ ਜ਼ਿਆਦਾ ਸਖਤੀ ਤੇ uk ਵੱਲ ਅਚਾਨਕ ਵਿਦਿਆਰਥੀਆਂ ਦਾ ਫੇਰ ਰੁਝਾਨ ਹੈ। ਕੈਨੇਡਾ 'ਚ ਮੰਨਿਆ ਜਾਂਦਾ ਸੀ ਕਿ ਵਿਦਿਆਰਥੀਆਂ ਨੂੰ ਪੀਆਰ ਮਿਲਦੀ ਹੀ ਮਿਲਦੀ ਹੈ। ਇਸੇ ਤਰ੍ਹਾਂ ਆਸਟ੍ਰੇਲੀਆ ਬਾਰੇ ਮੰਨਿਆ ਜਾਂਦਾ ਸੀ ਕਿ ਭਾਵੇਂ 5, 6, 7 ਸਾਲ ਲੱਗ ਜਾਂਦੇ ਨੇ, ਪਰ ਪੀਆਰ ਮਿਲ ਜਾਂਦੀ ਹੈ। uk ਦੇ ਬਾਰੇ ਕਨਫਿਊਜ਼ਨ ਹੈ, ਬਹੁਤ ਸਾਰੇ ਵਿਦਿਆਰਥੀਆਂ ਨੂੰ ਪਤਾ ਹੀ ਨਹੀਂ ਕਿ uk 'ਚ ਪੀਆਰ ਹੋ ਜਾਂਦੀ ਹੈ, ਹੁੰਦੀ ਕਿੰਨਾਂ ਦੀ ਹੈ, ਕਿਵੇਂ ਹੁੰਦੀ ਹੈ, ਕਿਉਂ ਹੁੰਦੀ ਹੈ, ਉਹਦੇ ਲਈ ਤੁਹਾਨੂੰ ਕਰਨਾ ਕੀ ਪੈਣਾ ਹੈ, ਇਹ ਸਮਝਣਾ ਬੜਾ ਜ਼ਰੂਰੀ ਹੈ। ਤੇ ਮੰਨੇ ਪਰਮੰਨੇ ਵਿਦਿਆਰਥੀ ਸਲਾਹਕਾਰ Amarjit Singh Kanwar, ਜਿਹੜੇ ਕਿ broadway ਇਮੀਗ੍ਰੇਸ਼ਨ ਨਾਲ ਜੁੜੇ ਹੋਏ ਨੇ, broadway ਇਮੀਗ੍ਰੇਸ਼ਨ ਦੇ ਚੀਫ ਨੇ, ਉਹਨਾਂ ਤੋਂ ਅੱਜ ਪੁੱਛਦੇ ਹਾਂ। ਔਰ ਬੱਚੇ ਵੀ ਔਰ ਬੱਚੇ ਗਾਰਡੀਅਨਸ, ਮਾਪੇ ਸਾਰੇ ਬਹੁਤ ਧਿਆਨ ਦੇ ਨਾਲ ਉਹਨਾਂ ਦੀਆਂ ਗੱਲਾਂ ਨੂੰ ਸੁਣਨ। uk ਦੀ ਜਿਹੜੀ ਇੱਕ ਮੈਨੂੰ ਦਿੱਕਤ ਮਹਿਸੂਸ ਹੁੰਦੀ ਹੈ ਕਿ ਵਿਦਿਆਰਥੀਆਂ ਨੂੰ ਤਕਨੀਕੀ ਤੌਰ ਤੇ uk ਬਾਰੇ ਨਹੀਂ ਪਤਾ। spouse visa ਕਿੰਨ੍ਹਾਂ ਹਾਲਾਤਾਂ 'ਚ ਹਜੇ ਵੀ ਲੱਗਦਾ ਹੈ, ਪੀਆਰ ਦੇ ਲਈ ਪ੍ਰੋਸੈਸ ਕੀ ਹੈ, ਐਜੂਕੇਸ਼ਨ ਕੰਪਲੀਟ ਕਰਨਾ ਕਿੰਨਾ ਕੁ ਮਹੱਤਵਪੂਰਨ ਹੈ, ਇਹ ਸਾਰੇ ਵਿਸ਼ੇ ਨੇ ਜਿਹੜੇ ਪਤਾ ਹੀ ਨਹੀਂ ਬਹੁਤ ਸਾਰੇ ਵਿਦਿਆਰਥੀਆਂ ਨੂੰ। ਸੋ ਇਹ Kanwar ਸਾਹਿਬ ਤੋਂ ਅੱਜ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਪੂਰੀ ਕਲੈਰਿਟੀ, ਤਾਂ ਕਿ uk ਬਾਰੇ ਇੱਕ ਕਲੈਰਿਟੀ ਹੋ ਜੇ ਵਿਦਿਆਰਥੀਆਂ ਨੂੰ ਕਿ ਜੇ ਅਸੀਂ ਪੀਆਰ ਲੈਣੀ ਹੈ ਕੈਨੇਡਾ ਆਸਟ੍ਰੇਲੀਆ ਛੱਡ ਕੇ ਤੇ ਸਾਨੂੰ ਮਿਲਣੀ ਕਿਵੇਂ ਹੈ। Kanwar ਸਾਹਿਬ, ਬਹੁਤ ਸਵਾਗਤ ਹੈ ਜੀ।
Thank you Dalla ਜੀ। ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। Kanwar ਸਾਹਿਬ, ਪਹਿਲਾਂ ਇਹ ਦੱਸੋ, ਤੁਸੀਂ ਕੋਈ ਅਜਿਹੇ ਵਿਦਿਆਰਥੀ ਜਾਣਦੇ ਹੋ ਜਿਹੜੇ ਪੀਆਰ ਹੋ ਗਏ ਹੋਣ uk 'ਚ ਪੜ੍ਹਾਈ ਤੋਂ ਬਾਅਦ?
ਓਕੇ, ਦੇਖੋ, ਜਿਹੜਾ ਹੁਣ uk ਖੁੱਲ੍ਹਾ ਇਹ ਤਕਰੀਬਨ 2019 ਚ ਓਪਨ ਹੋਇਆ uk. ਸੋ ਹਜੇ ਤੱਕ ਉੱਥੇ ਕੋਈ ਵੀ ਬੱਚਾ ਟੈਕਨੀਕਲੀ ਪੀਆਰ ਲਈ ਐਲੀਜੀਬਲ ਨਹੀਂ ਹੋ ਸਕਦਾ। ਪੀਆਰ ਦਾ ਪ੍ਰੋਸੈਸ ਪੀਰੀਅਡ ਹੀ ਤਕਰੀਬਨ ਘੱਟੋ ਘੱਟ ਵੀ ਅਗਰ ਬਹੁਤ ਫਾਸਟ ਚੱਲੂਗਾ ਬੱਚਾ ਤਾਂ ਵੀ 6 ਸਾਲ ਦਾ ਔਰ ਐਵਰੇਜਲੀ ਕੋਈ 7 ਤੋਂ 8 ਸਾਲ ਦਾ।
ਠੀਕ ਹੈ, ਮਤਲਬ ਜੇ ਆਸਟ੍ਰੇਲੀਆ 'ਚ ਮੰਨ ਲਈਏ 6-7 ਸਾਲ ਹੈ, ਕੈਨੇਡਾ 'ਚ ਵੀ 5-6 ਸਾਲ ਹੈ, ਇਹਦਾ ਮਤਲਬ ਹੈ uk 'ਚ ਅਸੀਂ ਸਾਲ ਵੱਧ ਲੈ ਲਈਏ।
ਬਿਲਕੁਲ।
ਵੀ 6, 7, 8।
ਜੀ ਬਿਲਕੁਲ। ਜਿਹੜੀ ਹੁਣ uk 'ਚ ਜਿਹੜੇ ਬੱਚੇ ਇਸ ਵਾਰੀ ਗਏ ਆ ਖੁੱਲ੍ਹਣ ਤੋਂ ਬਾਅਦ, ਤੁਸੀਂ ਮੰਨੋ ਵੀ ਤਕਰੀਬਨ 27 28 ਦੇ ਵਿੱਚ ਤੁਹਾਨੂੰ ਪੀਆਰ ਦਿਖਣੀਆਂ ਸ਼ੁਰੂ ਹੋਣਗੀਆਂ ਉਹਨਾਂ ਦੀਆਂ, ਹਜੇ ਨਹੀਂ ਦਿਖਣਗੀਆਂ। ਉਹਦਾ ਕਾਰਨ ਹੈ, ਕਾਰਨ ਦੇ ਰੂਪ 'ਚ ਆਪਾਂ ਪਹਿਲੀ ਗੱਲ ਕਰੀਏ, ਉਹ ਸਭ ਤੋਂ ਪਹਿਲੀ ਚੀਜ਼ ਹੈ ਰੂਲ, ਕੰਟਰੀ ਦਾ ਰੂਲ। ਰੂਲ ਹੀ ਤੁਹਾਨੂੰ ਲੀਗਲੀ ਇੰਨਾ ਪ੍ਰੋਸੈਸ ਲੈ ਜਾਂਦਾ ਹੈ। ਅਗਰ ਆਪਾਂ ਦੇਖੀਏ, ਇੱਕ ਬੱਚਾ ਜਿਹੜਾ uk ਹੈ ਉਹ ਦੋ ਕੋਰਸਾਂ ਲਈ ਸਿਰਫ ਜਾ ਸਕਦਾ, ਜਾਂ ਤੇ ਉਹ ਮਾਸਟਰਸ ਲਈ ਜਾ ਸਕਦਾ ਜਾਂ ਗ੍ਰੈਜੂਏਸ਼ਨ ਲਈ ਜਾ ਸਕਦਾ, ਡਿਗਰੀ ਪ੍ਰੋਗਰਾਮ ਲਈ। ਮਾਸਟਰ ਘੱਟੋ ਘੱਟ 1 ਸਾਲ ਦੀ ਹੋਏਗੀ, ਗ੍ਰੈਜੂਏਸ਼ਨ 3 ਸਾਲ ਦੀ ਹੋਏਗੀ। ਔਰ ਇਹ ਮਾਸਟਰਸ ਜਾਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਗੌਰਮੈਂਟ ਉਹਨੂੰ ਦਿੰਦੀ ਹੈ 2 ਸਾਲ ਦਾ ਪੋਸਟ ਸਟੱਡੀ ਵਰਕ ਵੀਜ਼ਾ।
ਠੀਕ ਹੈ।
ਇਹ 2 ਸਾਲ ਦੇ ਪੋਸਟ ਸਟੱਡੀ ਵਰਕ ਵੀਜ਼ੇ ਦੇ ਵਿੱਚ ਉਹਦਾ ਫਰਜ਼ ਆ ਕਿ ਜਿਹੜੀ ਵੀ ਚੀਜ਼ 'ਚ ਉਹਨੇ ਆਪਣੀ ਐਜੂਕੇਸ਼ਨ ਲਈ ਹੈ, ਉਹ ਉਸੇ ਐਜੂਕੇਸ਼ਨ ਨੂੰ ਆਧਾਰ ਮੰਨ ਕੇ ਇੱਕ ਆਪਣੇ ਲਈ ਜੌਬ ਸਿਕਿਉਰਡ ਕਰੇ ਤੇ ਉਹਦੇ ਤੇ ਇੱਕ ਐਕਸਪੀਰੀਅੰਸ ਗੇਨ ਕਰੇ। ਸੋ 2 ਸਾਲ ਦਾ ਪੋਸਟ ਸਟੱਡੀ ਵਰਕ ਵੀਜ਼ਾ ਆ ਗਿਆ, ਜੌਬ ਉਹ ਲੱਭ ਲੂਗਾ। 2 ਸਾਲ ਚੋਂ 1.5 ਸਾਲ, ਸਾਲ ਦਾ ਘੱਟੋ ਘੱਟ ਐਕਸਪੀਰੀਅੰਸ ਉਹ ਆਪਣੀ ਟ੍ਰੇਡ 'ਚ ਬਣਾ ਲੇਗਾ। ਉਸ ਤੋਂ ਬਾਅਦ ਉਹਨੂੰ ਲੋੜ ਪੈਂਦੀ ਹੈ ਇੱਕ ਕੰਪਨੀ ਦੀ, ਜਿਹਦੇ 'ਚ ਮੋਸਟ ਲਾਈਕਲੀ ਉਹ ਕੰਮ ਕਰ ਰਿਹਾ ਹੋਵੇ ਤਾਂ ਉਹ ਵੀ ਕਰ ਸਕਦੀ ਹੈ। ਉਹ ਹੁੰਦੀ ਹੈ ਟਾਇਰ 2 ਵੀਜ਼ਾ। ਟਾਇਰ 2 ਵੀਜ਼ਾ ਕੋਈ ਵੀ ਸਟੂਡੈਂਟ ਆਪਣੇ ਸਿਰ ਤੇ ਨਹੀਂ ਲੈ ਸਕਦਾ। ਇਹ ਟਾਇਰ 2 ਵੀਜ਼ਾ ਹਮੇਸ਼ਾ ਤੁਹਾਨੂੰ ਕੰਪਨੀ ਹੀ ਦਵਾਊਗੀ। ਸੋ ਜੇ ਆਪਾਂ ਕੰਪਨੀ ਤੋਂ ਲੈਣਾ ਹੈ ਤੇ ਆਪਾਂ ਨੂੰ ਇਹ ਦੋ ਤਿੰਨ ਚੀਜ਼ਾਂ ਮਾਈਂਡ 'ਚ ਰੱਖਣੀਆਂ ਪੈਣੀਆਂ ਕਿ ਕੰਪਨੀ ਕਿਹਨੂੰ ਦੇਗੀ, ਉਸ ਬੰਦੇ ਨੂੰ ਜਿਹੜਾ ਬੰਦਾ ਉਹਦੇ ਕੰਮ ਦਾ। ਸੋ ਜੇ ਆਪਾਂ ਪੜ੍ਹਾਈ ਛੋਲੇ ਖਾਣ ਵਾਲੀ ਕੀਤੀ ਹੈ ਤੇ ਫੇਰ ਇਹ ਕੰਮ ਔਖਾ ਹੋ ਜਾਏਗਾ। ਛੋਲੇ ਖਾਣ ਵਾਲੀ ਕਿੱਦਾਂ ਹੁੰਦੀ ਹੈ ਵੀ ਉੱਥੇ ਪੇਪਰ ਘੱਟ ਹੁੰਦੇ ਨੇ, ਅਸਾਈਨਮੈਂਟਾਂ ਜ਼ਿਆਦੀਆਂ ਹੁੰਦੀਆਂ ਨੇ। ਬੱਚੇ ਅੱਜ ਕੱਲ੍ਹ ਕਲੇਵਰ ਨੇ, ਇੰਟਰਨੈਟ ਤੇ 100 100, 50 50 ਪਾਉਂਡ ਦੀਆਂ ਅਸਾਈਨਮੈਂਟਾਂ ਬਣਾ ਕੇ ਆਪਣੇ ਪੇਪਰ ਪਾਸ ਕਰ ਜਾਂਦੇ ਆ। ਸੋ ਇਸ ਤਰੀਕੇ ਨਾਲ ਪੇਪਰ ਤਾਂ ਪਾਸ ਹੋ ਸਕਦੇ ਆ, ਬਟ ਤੁਸੀਂ ਇੱਕ ਕੁਆਲੀਫਾਈਡ ਪ੍ਰੋਫੈਸ਼ਨਲ ਨਹੀਂ ਬਣ ਸਕਦੇ। ਸੋ ਕੁਆਲੀਫਾਈਡ ਪ੍ਰੋਫੈਸ਼ਨਲ ਨੂੰ ਹੀ ਕੋਈ ਕੰਪਨੀ ਸਪਾਂਸਰ ਕਰੂਗੀ। ਸੋ ਜਦੋਂ ਤੁਸੀਂ ਕੰਪਨੀ ਕੋਲੋਂ ਸਪਾਂਸਰਸ਼ਿਪ ਲੈਂਦੇ ਹੋ ਤਾਂ ਉਸ ਵੀਜ਼ੇ ਤੇ ਤੁਹਾਨੂੰ ਘੱਟੋ ਘੱਟ UK 'ਚ 5 ਸਾਲ ਪੂਰੇ ਕਰਨੇ ਆ। ਉਸ ਵੀਜ਼ੇ ਨੂੰ ਕਿਹਾ ਜਾਂਦਾ ਹੈ tier 2 category visa. Tier 2 category visa 5 ਸਾਲ ਇਹਦੇ ਤੇ ਪੂਰੇ ਕਰਨੇ ਹੁੰਦੇ ਆ। ਉਸ ਤੋਂ ਇਲਾਵਾ ਜਿਹੜੇ ਤੁਸੀਂ ਪੋਸਟ ਸਟੱਡੀ ਵਰਕ ਵੀਜ਼ਾ ਤੇ ਲਾਏ ਆ ਜਾਂ ਆਪਣੀ ਡਿਗਰੀ 3 ਸਾਲ ਦੀ ਕੀਤੀ ਆ ਜਾਂ 1 ਸਾਲ ਦੀ ਕੀਤੀ, ਉਹ ਸਾਲ ਅਲੱਗਾ ਨੇ। ਇਹਦੇ ਉੱਤੇ 5 ਸਾਲ ਪੂਰੇ ਕਰਨੇ।
ਮਤਲਬ ਵਰਕ ਪਰਮਿਟ ਤੇ ਜਾਂ ਸਪਾਂਸਰਸ਼ਿਪ ਤੇ ਕੰਪਨੀ ਦੀ 5 ਸਾਲ ਲਾਉਣੇ ਹੀ ਲਾਉਣੇ ਆ।
5 ਸਾਲ ਲਾਉਣੇ ਪੈਂਦੇ।
ਕੰਮ ਕਰਨਾ ਹੀ ਪੈਣਾ 5।
ਬਿਲਕੁਲ। ਔਰ ਇਹ ਜਿਹੜਾ ਵੀਜ਼ਾ ਵੀ ਤੁਹਾਨੂੰ ਨਾਰਮਲੀ ਮਿਲਦਾ ਹੈ, ਇਹ ਘੱਟੋ ਘੱਟ 3 ਸਾਲ ਦਾ ਹੁੰਦਾ ਹੈ ਤੇ ਵੱਧ ਤੋਂ ਵੱਧ 5 ਸਾਲ ਦਾ ਹੁੰਦਾ ਹੈ। ਇਹ ਡਿਪੈਂਡ ਕਰਦਾ ਕੰਪਨੀ ਦੇ ਉੱਤੇ ਕਿ ਉਹ ਤੁਹਾਨੂੰ ਕਿੰਨੇ ਸਮੇਂ ਲਈ ਸਪਾਂਸਰ ਕਰ ਰਹੀ ਹੈ।
ਠੀਕ ਹੈ।
ਸੋ ਜੇ ਪਹਿਲੀ ਵਾਰੀ 'ਚ ਹੀ 5 ਸਾਲ ਦਾ ਮਿਲ ਜਾਂਦਾ ਹੈ ਤਾਂ ਤੁਸੀਂ ਟੋਟਲੀ ਫ੍ਰੀ ਹੋ ਜਾਂਦੇ ਹੋ। ਤੁਸੀਂ ਆਪਣਾ 5 ਸਾਲ ਨਾਰਮਲ ਜ਼ਿੰਦਗੀ ਜੀਓ, ਚਾਹੇ ਆਪਣਾ ਘਰ ਲਵੋ, ਜੌਬ ਕਰੋ, ਤੇ ਉਸ ਤੋਂ ਬਾਅਦ ਤੁਹਾਡੇ ਆਟੋਮੈਟਿਕ ਪੀਆਰ ਅਪਲਾਈ ਹੋ ਜਾਣੀ ਹੈ। ਜੇ 3 ਸਾਲ ਦਾ ਹੈ, ਤਾਂ ਤੁਹਾਨੂੰ 3 ਸਾਲ ਬਾਅਦ ਇਹਨੂੰ ਇੱਕ ਵਾਰੀ ਐਕਸਟੈਂਡ ਕਰਨ ਦੀ ਲੋੜ ਪੈ ਸਕਦੀ ਹੈ। ਸੋ ਜੇ ਤੁਹਾਡੇ ਕੰਪਨੀ ਨਾਲ ਰਿਲੇਸ਼ਨ ਵਧੀਆ ਰਹਿੰਦੇ ਨੇ ਤਾਂ ਉਹਦੇ 'ਚ ਕੋਈ ਮੁਸ਼ਕਲ ਨਹੀਂ। ਜੇ ਨਹੀਂ ਵੀ ਵਧੀਆ ਰਹਿੰਦੇ ਤਾਂ ਤੁਸੀਂ ਕਿਸੇ ਹੋਰ ਕੰਪਨੀ ਨਾਲ ਸਵਿਚ ਕਰਕੇ ਵੀ ਬਾਕੀ 2 ਸਾਲ ਦਾ ਲੈ ਸਕਦੇ ਹੋ। ਇਹਦੇ 'ਚ ਆਹ ਜ਼ਰੂਰੀ ਨਹੀਂ ਹੈ ਕਿ ਤੁਸੀਂ 5 ਸਾਲ ਇੱਕੋ ਕੰਪਨੀ ਨਾਲ ਪੂਰੇ ਕਰਨੇ ਆ। ਤੁਸੀਂ 5 ਸਾਲ 5 ਭਾਵੇਂ 10 ਕੰਪਨੀਆਂ ਨਾਲ ਵੀ ਪੂਰੇ ਕਰ ਸਕਦੇ ਹੋ, ਪਰ ਤੁਹਾਨੂੰ 5 ਸਾਲ ਟਾਇਰ 2 ਵੀਜ਼ਾ ਤੇ ਪੂਰੇ ਕਰਨੇ ਆ।
ਮਤਲਬ ਟਾਇਰ 2 ਵੀਜ਼ਾ ਕੰਮ ਵਾਲਾ ਵੀਜ਼ਾ ਹੈ ਤੇ ਉਹ 5 ਸਾਲ ਉਸ ਵੀਜ਼ੇ ਤੇ ਤੁਸੀਂ ਕੰਮ ਕਰੋਗੇ ਤੇ ਤੁਹਾਡਾ ਪੀਆਰ ਦਾ ਰਾਹ ਖੁੱਲੂਗਾ।
ਬਿਲਕੁਲ, ਔਰ ਉਸ ਤੋਂ ਬਾਅਦ ਤੁਸੀਂ ਆਪਣਾ ਪੀਆਰ ਲੈ ਸਕਦੇ ਹੋ।
ਅੱਛਾ, ਜਿਵੇਂ ਆਪਾਂ ਮਾਸਟਰ 1 ਸਾਲ ਦੀ ਵੀ ਹੁੰਦੀ ਹੈ। ਜੇ ਬੱਚਾ 1 ਸਾਲ ਦੀ ਮਾਸਟਰ ਕਰਨ ਜਾਂਦਾ ਹੈ, ਉਹ ਅਚੀਵ ਕਰ ਸਕਦਾ ਪੀਆਰ?
ਡੈਫੀਨਿਟਲੀ, ਮਾਸਟਰਸ ਕਰਨ ਜਾਵੇ, ਗ੍ਰੈਜੂਏਸ਼ਨ ਕਰਨ ਜਾਵੇ, ਉਹਦੇ ਨਾਲ ਫਰਕ ਨਹੀਂ ਪੈਂਦਾ। ਕੋਈ ਵੀ ਬੱਚਾ ਆਪਣੀ ਪੜ੍ਹਾਈ ਪੂਰੀ ਕਰੂਗਾ, ਉਹੀ ਬੱਚਾ UK 'ਚ ਆਪਣੇ ਵੀਜ਼ੇ ਨੂੰ ਅੱਗੇ ਬਦਲ ਸਕਦਾ ਹੈ।
ਜਿਵੇਂ ਗ੍ਰੈਜੂਏਸ਼ਨ ਵਾਲਾ ਬੱਚਾ ਹੈ, ਜਿਵੇਂ 10+2 ਤੋਂ ਬਾਅਦ ਜਿਹੜਾ ਬੱਚਾ ਗਿਆ, ਉਹਦਾ ਪ੍ਰੋਸੈਸ ਕਿਦਾਂ ਦਾ ਹੈ?
ਉਹ ਸੇਮ ਪ੍ਰੋਸੈਸ, ਉਹਨੇ ਪੜ੍ਹਾਈ 3 ਸਾਲ ਦੀ ਕਰਨੀ ਹੈ, ਫਿਰ ਉਹਨੇ ਵੀ ਉਸੇ ਸਟੇਜ ਤੇ ਆ ਜਾਣਾ ਜਿੱਥੇ ਮਾਸਟਰਸ ਵਾਲਾ।
ਠੀਕ ਹੈ।
ਤਾਂ ਉਸ ਤੋਂ ਬਾਅਦ ਉਹਨੂੰ ਵੀ ਜੌਬ ਲੱਭਣੀ ਹੈ।
ਮਤਲਬ ਗ੍ਰੈਜੂਏਸ਼ਨ ਤੋਂ ਬਾਅਦ ਉਹਨੂੰ ਮਾਸਟਰ ਕਰਨੀ ਪੈਣੀ?
ਨਹੀਂ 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 ਨਹੀਂ, ਮੈਂ ਕਹਿ ਰਿਹਾ ਕਿ ਪੋਸਟ ਸਟੱਡੀ ਵਰਕ ਵੀਜ਼ਾ ਤੇ ਆ ਕੇ ਹੀ ਵੀਜ਼ਾ ਚੇਂਜ ਹੋਣਾ।
ਠੀਕ ਹੈ।
ਪੋਸਟ ਸਟੱਡੀ ਵਰਕ ਵੀਜ਼ਾ ਤੇ ਤੁਸੀਂ ਮਾਸਟਰਸ ਕਰਕੇ ਵੀ ਆ ਸਕਦੇ ਹੋ ਤੇ ਤੁਸੀਂ 3 ਸਾਲ ਦੀ ਗ੍ਰੈਜੂਏਸ਼ਨ ਕਰਕੇ ਵੀ ਆ ਸਕਦੇ ਹੋ।
ਠੀਕ ਹੈ। ਠੀਕ ਹੈ।
ਸੋ ਤੁਸੀਂ ਜਿਹੜੇ ਵੀ ਕੋਰਸ ਨਾਲ ਪੋਸਟ ਸਟੱਡੀ ਵਰਕ ਵੀਜ਼ਾ ਤੇ ਆ ਜਾਂਦੇ ਹੋ, ਉਸ ਤੋਂ ਬਾਅਦ ਤੁਸੀਂ ਆਪਣੇ ਟਾਇਰ 2 ਵੀਜ਼ਾ 'ਚ ਜਾ ਸਕਦੇ ਹੋ। ਟਾਇਰ 2 ਵੀਜ਼ਾ ਤੇ 5 ਸਾਲ ਪੂਰੇ ਕਰਕੇ ਤੁਸੀਂ ਪੀਆਰ ਲੈ ਸਕਦੇ ਹੋ। ਸੋ ਜਿਹੜੇ ਬੱਚੇ 2019 'ਚ ਗਏ ਹੋਣਗੇ, ਜਿੰਨੇ ਮਾਸਟਰਸ ਵੀ ਕੀਤੀ ਹੋਊਗੀ, 20 'ਚ ਖਤਮ ਕੀਤੀ ਹੋਊਗੀ, 21 22 ਉਹਦਾ PSW ਦਾ ਟਾਈਮ ਰਿਹਾ।
ਬਿਲਕੁਲ ਠੀਕ।
ਸੋ ਹਜੇ ਉਸ ਤੋਂ ਬਾਅਦ ਅਗਰ ਉੱਥੇ ਆ ਤੇ ਉਹ ਟਾਇਰ 2 ਵੀਜ਼ਾ ਤੇ ਚੱਲ ਰਿਹਾ ਹੋਏਗਾ, ਤੋ ਟਾਇਰ 2 ਵੀਜ਼ਾ ਤੇ ਉਹਨੂੰ 5 ਸਾਲ ਪੂਰੇ ਕਰਨੇ ਆ। ਜੇ ਉਹਨੇ 22 ਚ ਵੀ ਲਿਆ ਹੋਊਗਾ ਤੇ ਉਹਨੂੰ 27 ਚ ਜਾ ਕੇ ਪੀਆਰ ਹੋਊਗੀ। ਸੋ ਫਾਸਟੈਸਟ ਪੀਆਰ ਵੀ ਹਜੇ 27 28 ਤੋਂ ਬਾਅਦ ਦਿਖਣੀਆਂ ਆਪਾਂ ਨੂੰ ਸ਼ੁਰੂ ਹੋਣੀਆਂ UK ਵਾਲੀਆਂ।
ਬਿਲਕੁਲ ਠੀਕ ਹੈ।
ਬਟ ਯੈਸ, ਬੱਚਿਆਂ ਨੂੰ ਟਾਇਰ 2 ਵੀਜ਼ਾ ਮਿਲ ਰਹੇ ਨੇ, ਬੱਚਿਆਂ ਨੂੰ ਕੁਆਲੀਫਿਕੇਸ਼ਨ ਮਿਲ ਰਹੀ ਹੈ, ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਹੈ ਤੇ ਪੀਆਰ ਵੀ ਉਹਨਾਂ ਦੇ ਨਹੀਂ ਰਹਿਣੇ, ਜਿਹੜੇ ਬੱਚੇ ਸਹੀ ਤਰੀਕੇ ਨਾਲ ਉੱਥੇ ਚੱਲ ਰਹੇ ਨੇ। ਜਿਨ੍ਹਾਂ ਨੇ ਵਿੱਚੋਂ ਤਰੀਕਾ ਖਰਾਬ ਕਰ ਲਿਆ, ਉਹਨਾਂ ਦਾ ਔਖਾ ਹੋ ਸਕਦਾ।
ਇਹਦਾ ਮਤਲਬ ਹੈ ਇਹਦਾ ਮਤਲਬ ਹੈ ਕਿ ਪੀਆਰ ਦੇ ਰਾਹ ਤੇ ਬੱਚੇ ਤੁਰੇ ਹੋਏ ਆ uk.
ਬਿਲਕੁਲ ਤੁਰੇ ਹੋਏ ਨੇ।
ਤੇ ਇਹਦਾ ਮਤਲਬ ਹੈ 27 ਤੋਂ ਬਾਅਦ ਇਹ ਇੱਕ ਤਰੀਕੇ ਨਾਲ ਫਿਰ ਤਾਂ ਲੋਕ ਪੂਰਾ ਭਰੋਸਾ ਕਰਨਗੇ ਵੀ ਹਾਂ।
ਡੈਫੀਨਿਟਲੀ। ਬਿਲਕੁਲ। ਔਰ uk ਹੁਣ ਡੱਲਾ ਜਿਹੜਾ ਨਵੇਂ ਤਰੀਕੇ ਨਾਲ ਚੱਲ ਰਿਹਾ ਨਾ, ਇੱਕ ਇੱਕ ਸਮਾਂ ਉਹ ਸੀ ਜਦੋਂ ਅਸੀਂ uk ਪੜ੍ਹੇ ਸੀ, 2006, 5, 4 ਦੀ ਮੈਂ ਗੱਲ ਕਰਦਾ ਜਦੋਂ ਉਸ ਬੈਚ ਵਾਲੇ।
ਜੀ
ਪਰ ਉਸ ਤੋਂ ਬਾਅਦ ਇੱਕ ਵਾਰੀ ਰੂਲ ਚੇਂਜ ਹੋਈ ਸੀ 2007-8 ਦੇ ਵਿੱਚ, ਔਰ ਜਿਸ ਤੋਂ ਬਾਅਦ ਬਹੁਤ ਜ਼ਿਆਦਾ ਰਸ਼ uk 'ਚ ਪੈ ਗਿਆ ਔਰ ਪੂਰਾ ਸਿਸਟਮ ਕੋਲੈਪਸ ਕਰ ਗਿਆ ਸੀ, ਕਿਉਂਕਿ ਉਦੋਂ ਇਹਨਾਂ ਨੇ ਕਾਲਜਾਂ 'ਚ ਪਰਮਿਸ਼ਨਾਂ ਦੇ ਦਿੱਤੀਆਂ। ਉਸ ਤੋਂ ਪਹਿਲਾਂ ਵੀ ਨਹੀਂ ਸੀ ਹੁੰਦੀਆਂ ਜਦੋਂ ਅਸੀਂ ਜਾਂਦੇ ਸੀ।
ਜੀ ਜੀ।
ਸੋ ਹੁਣ ਫਿਰ ਦੁਬਾਰਾ ਉਹਨਾਂ ਨੇ ਉਹੀ ਪੁਰਾਣਾ ਸਿਸਟਮ ਲਿਆਂਦਾ ਜਿਸ ਟਾਈਮ ਤੇ ਅਸੀਂ ਗਏ ਸੀ, ਕਿ ਬੱਚੇ ਸਿਰਫ ਡਿਗਰੀਜ਼ 'ਚ ਜਾਣਗੇ। ਔਰ ਜਦੋਂ ਤੁਸੀਂ ਪ੍ਰੋਫੈਸ਼ਨਲ ਡਿਗਰੀਜ਼ 'ਚ ਜਾ ਰਹੇ ਹੋ, ਵਧੀਆ university 'ਚ ਜਾ ਰਹੇ ਹੋ, ਅਗਰ ਤੁਸੀਂ ਪੜ੍ਹਨ ਦੀ ਇੱਛਾ ਨਾਲ ਚਲੇ ਗਏ ਹੋ ਤਾਂ ਤੁਹਾਨੂੰ ਉੱਥੇ ਸੈਟਲਮੈਂਟ ਤੋਂ ਕੋਈ ਨਹੀਂ ਰੋਕ ਸਕਦਾ।
ਕੋਈ ਨਹੀਂ ਰੋਕ।
ਸੋ ਜੁਗਾੜ ਵਾਲੇ ਕੰਮ uk ਨੇ ਬੰਦ ਕਰਤੇ ਆ, ਦੁਬਾਰਾ ਡਿਪਲੋਮਿਆਂ 'ਚ ਉਹਨੇ ਤੁਹਾਨੂੰ ਜਾਣ ਨਹੀਂ ਦੇਣਾ। ਸੋ ਉੱਥੇ ਕੈਨੇਡਾ ਵਾਂਗੂ ਕਹਿ ਲਈਏ ਕੋਈ ਗਾਹ ਨਹੀਂ ਪੈਣਾ। ਇਹ ਤੁਸੀਂ ਲੇਟੈਸਟ ਲੇਟੈਸਟ ਦੇਖ ਰਹੇ ਹੋ, ਮੈਂ ਤਾਂ ਕਰਕੇ ਇਹਦਾ ਰੈਫਰੈਂਸ ਦੇ ਰਿਹਾ। ਇਹ ਖਲਾਰਾ ਪਹਿਲਾਂ ਆਸਟ੍ਰੇਲੀਆ ਵੀ ਬਹੁਤ ਪਿਆ ਸੀਗਾ, ਉਸ ਤੋਂ ਪਹਿਲਾਂ uk ਪਿਆ ਸੀਗਾ ਇਹ ਖਲਾਰਾ। ਸੋ ਇਹ ਖਲਾਰਾ ਹੁਣ ਕੰਟਰੀਆਂ ਅਵੋਇਡ ਕਰਦੀਆਂ ਜਾ ਰਹੀਆਂ ਨੇ। ਅਗਰ ਆਪਾਂ ਕੈਨੇਡਾ ਦੀ ਵੀ ਨਵੀਂ ਪਾਲਿਸੀ ਦੇਖੀਏ ਤੇ ਕਿਤੇ ਨਾ ਕਿਤੇ ਉਹ ਡਿਗਰੀ ਵਾਲਿਆਂ ਨੂੰ ਪ੍ਰੈਫਰ ਕਰ ਰਹੀ ਹੈ।
ਬਿਲਕੁਲ ਠੀਕ। ਪ੍ਰੈਫਰ।
ਜਿੱਦਾਂ ਮਾਸਟਰਸ 'ਚ ਜਾ ਰਿਹਾ ਬੱਚਾ ਤੇ ਉਹਨੂੰ ਪੋਸਟ ਸਟੱਡੀ ਵਰਕ ਵੀਜ਼ਾ ਦੇ ਰਹੇ ਆ, ਭਾਵੇਂ ਮਾਸਟਰ 1 ਸਾਲ ਦੀ ਹੈ। ਜਿਹੜੇ ਸਪਾਊਸ ਨੇ, ਸਪਾਊਸ ਵੀ ਹੁਣ ਤੁਸੀਂ ਦੇਖੋਗੇ ਪਲੱਸ 2 ਵਾਲੇ ਨੂੰ ਸਿਰਫ ਉਹਨਾਂ ਪ੍ਰੋਗਰਾਮਾਂ 'ਚ ਅਲਾਊਡ ਆ ਜਿਹੜੇ ਬੈਚਲਰ ਵਾਲੇ ਪ੍ਰੋਗਰਾਮ ਨੇ, ਜਿਹੜੇ ਸਕਿੱਲ ਵਾਲੇ ਪ੍ਰੋਗਰਾਮ ਨੇ। ਸੋ ਵੈਸਟ ਵਾਲੀਆਂ ਕੰਟਰੀਆਂ ਦਾ ਹਿਸਾਬ ਸਿੱਧਾ ਹੈ ਜੀ, ਹੁਣ ਉਹਨਾਂ ਨੂੰ ਪੋਪੂਲੇਸ਼ਨ ਦੀ ਉਨੀ ਮਾਰੋ ਮਾਰ ਨਹੀਂ ਹੈਗੀ, ਉਹਨਾਂ ਨੂੰ ਕੁਆਲਿਟੀ ਲੋਕ ਚਾਹੀਦੇ ਨੇ, ਉਹ ਕਰੀਮ ਚੱਕਣਾ ਚਾਹੁੰਦੇ ਨੇ, ਉਹ ਟੈਲੈਂਟਡ ਲੋਕਾਂ ਨੂੰ ਐਪਰੀਸ਼ੀਏਟ ਕਰਨਾ ਚਾਹੁੰਦੇ ਨੇ।
Kanwar ਸਾਹਿਬ, ਹੁਣ ਜਿਵੇਂ ਜਿਵੇਂ ਕੈਨੇਡਾ ਔਰ ਆਸਟ੍ਰੇਲੀਆ, ਕੈਨੇਡਾ 'ਚ ਤਾਂ ਬੱਚੇ ਇਸ ਸਮੇਂ ਥੋੜਾ ਅਵੋਇਡ ਕਰ ਰਹੇ ਨੇ, ਉਹ uk ਦਾ ਰਾਹ ਕਰ ਰਹੇ ਨੇ, ਆਸਟ੍ਰੇਲੀਆ ਵਾਲੇ ਵੀ, USA ਵਾਲੇ ਵੀ। ਹੁਣ uk ਦਾ ਰਾਹ ਜਦੋਂ ਇੰਨੀ ਵੱਡੀ ਗਿਣਤੀ 'ਚ ਸਾਡੇ ਵਿਦਿਆਰਥੀ ਕਰ ਰਹੇ ਨੇ, ਤੇ ਜਿਵੇਂ ਹੁਣ ਜਨਵਰੀ ਇਨਟੇਕ ਹੈ, ਤੇ ਫਿਰ ਜਨਵਰੀ ਇਨਟੇਕ ਦੀਆਂ ਸਥਿਤੀਆਂ ਕੀ ਬਣਨਗੀਆਂ? ਸਿਲੈਕਟਡ ਬੱਚਿਆਂ ਨੂੰ uk ਵੀਜ਼ਾ ਦਊ?
ਦੇਖੋ, ਇਸ ਟਾਈਮ ਇਹ ਚੀਜ਼ ਹੁੰਦੀ ਹੈ ਕਿਉਂਕਿ ਸੈਪਟੈਂਬਰ uk ਦਾ ਯੂਨੀਵਰਸਲ ਇਨਟੇਕ ਹੈ। ਤਕਰੀਬਨ 150 ਯੂਨੀਵਰਸਿਟੀਆਂ ਨੇ, ਸਾਰੀਆਂ ਹੀ ਓਪਨ ਹੁੰਦੀਆਂ ਨੇ, ਸਾਰਿਆਂ ਦੇ ਸਾਰੇ ਹੀ ਪ੍ਰੋਗਰਾਮ ਓਪਨ ਹੁੰਦੇ ਨੇ। ਜਨਵਰੀ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ, ਉਹ ਥੋੜ੍ਹੀ ਬਦਲ ਜਾਂਦੀ ਹੈ। ਇੱਥੇ ਯੂਨੀਵਰਸਿਟੀਆਂ ਜ਼ਿਆਦਾਤਰ ਜਿਹੜੀਆਂ ਓਪਨ ਵੀ ਹੁੰਦੀਆਂ ਨੇ, ਉਹਨਾਂ 'ਚ ਬਹੁਤੇ ਮਾਸਟਰਸ ਪ੍ਰੋਗਰਾਮ ਲਈ ਓਪਨ ਹੁੰਦੀਆਂ ਨੇ ਔਰ ਯੂਜੀ ਪ੍ਰੋਗਰਾਮਾਂ ਨੂੰ ਕਿਤੇ ਨਾ ਕਿਤੇ ਥੋੜ੍ਹੀ ਘੱਟ ਗਿਣਤੀ 'ਚ ਇੱਥੇ ਰਿਕਰੂਟ ਕੀਤਾ ਜਾਂਦਾ ਹੈ। ਸੋ ਇੱਥੇ ਜਿਹੜੇ ਬੱਚੇ ਹੁਣ ਜਨਵਰੀ ਟਾਰਗੇਟ ਕਰ ਰਹੇ ਨੇ, ਕਿਉਂਕਿ ਸੈਪਟੈਂਬਰ ਨਿਕਲ ਗਿਆ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਜਲਦੀ ਕਰਨੀ ਪਊਗੀ ਪਲੱਸ 2 ਵਾਲਿਆਂ ਨੂੰ, ਕਿਉਂਕਿ ਉਹਨਾਂ ਲਈ ਬਹੁਤ ਜ਼ਿਆਦੀਆਂ ਆਪਸ਼ਨਸ ਨਹੀਂ ਹੈਗੀਆਂ ਜਨਵਰੀ ਦੇ ਵਿੱਚ। ਔਰ ਜਿਹੜੇ ਮਾਸਟਰਸ ਵਾਲੇ ਆ, ਉਹਨਾਂ ਨੂੰ ਡੈਫੀਨਿਟਲੀ ਕਾਫੀ ਆਪਸ਼ਨਸ ਹਜੇ ਵੀ ਮਿਲ ਸਕਦੀਆਂ ਨੇ। ਔਰ ਇੱਕ ਇੰਪੋਰਟੈਂਟ ਹੋਰ ਵੀ ਚੀਜ਼ ਦੱਸ ਦਿੰਦਾ, ਮਿਥ ਜਿਹੜੀ ਤੁਸੀਂ ਗੱਲ ਕੀਤੀ ਸੀ ਵੀ ਸਪਾਊਸ ਨੂੰ ਲੈ ਕੇ ਵੀ ਲੋਕਾਂ ਨੂੰ ਬੜਾ ਵਹਿਮ ਹੈ ਕਿ ਕਿੱਥੇ ਸਪਾਊਸ ਜਾ ਸਕਦਾ, uk 'ਚ ਨਹੀਂ ਜਾ ਸਕਦਾ, ਨਵੇਂ ਰੂਲਸ ਦੇ ਬਾਅਦ ਜਿਹੜੇ ਮਾਰਚ ਦੇ ਲਾਗੇ ਛਾਗੇ ਚੇਂਜ ਹੋਏ ਸੀ। ਸੋ uk ਦੇ ਵਿੱਚ ਸਪਾਊਸ ਅੱਜ ਵੀ ਜਾ ਸਕਦਾ ਜੀ। ਰਿਕੁਆਇਰਮੈਂਟ ਸੇਮ ਹੈ, ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ielts score 6 overall 5.5 ਹੋਣਾ ਚਾਹੀਦਾ ਹੈ ਜਾਂ ਫਿਰ ਪੀਟੀਈ ਦਾ ਸਕੋਰ 59 ਈਚ ਹੋਣਾ ਚਾਹੀਦਾ ਹੈ। ਫਰਕ ਕੀ ਆਇਆ? ਫਰਕ ਨਵੇਂ ਰੂਲ 'ਚ ਆਇਆ ਕਿ ਜਿਹੜਾ ਬੱਚਾ ਰਿਸਰਚ ਪ੍ਰੋਗਰਾਮ 'ਚ ਜਾ ਰਿਹਾ, ਉਹ ਆਪਣੇ ਪਰਿਵਾਰ ਨੂੰ ਲੈ ਕੇ ਜਾ ਸਕਦਾ ਹੈ। ਹੁਣ uk ਦੇ ਵਿੱਚ ਇੱਕ ਖੂਬਸੂਰਤੀ ਹੈ ਕਿ ਉੱਥੇ ਇਕੱਲੀ ਪੀਐਚਡੀ ਹੀ ਰਿਸਰਚ ਪ੍ਰੋਗਰਾਮ ਨਹੀਂ ਹੈਗਾ, ਉੱਥੇ ਮਾਸਟਰਸ ਡਿਗਰੀਆਂ ਵੀ ਰਿਸਰਚ ਫਾਰਮੈਟ 'ਚ ਹੈਗੀਆਂ ਨੇ। ਸੋ ਕੋਈ ਵੀ ਬੱਚਾ ਅਗਰ ਰਿਸਰਚ ਫਾਰਮੈਟ ਦੀ ਮਾਸਟਰਸ ਡਿਗਰੀ ਲਊਗਾ ਤੇ ਉਹ ਵਿਦ ਫੈਮਿਲੀ ਜਾ ਸਕਦਾ ਹੈ। ਸੋ ਉਹਦੇ ਲਈ ਜ਼ਰੂਰੀ ਕੀ ਹੁੰਦਾ? ਰਿਸਰਚ ਪ੍ਰੋਗਰਾਮ ਜਦੋਂ ਆਪਾਂ ਲੈਣਾ ਹੈ ਤੇ ਉਹਦੇ 'ਚ ਜ਼ਿਆਦਾਤਰ 99.9% ਕਹਿ ਲਓ ਜਾਂ 100% ਕਹਿ ਲਓ ਕਿ ਤੁਹਾਡੇ ਤੋਂ ielts ਮੰਗਿਆ ਜਾਊਗਾ ਜਾਂ ਚੰਗਾ ਪੀਟੀਈ ਦਾ ਸਕੋਰ ਮੰਗਿਆ ਜਾਊਗਾ, ਕਿਉਂਕਿ ਇਹ ਰਿਸਰਚ ਬੇਸ ਪੜ੍ਹਾਈ ਹੈ, ਇਹ ਕਿਤਾਬਾਂ ਦੇ ਉੱਤੇ ਬੇਸਡ ਨਹੀਂ ਗੀ। ਇੱਥੇ ਤੁਸੀਂ ਇੱਕ ਟੌਪਿਕ ਨੂੰ ਫੜਨਾ ਹੈ ਤੇ ਉਹਦੇ ਤੇ ਪੂਰਾ ਸਾਲ ਪੜ੍ਹਨਾ ਹੈ। ਸੋ ਬੱਚੇ ਦੀ ਜਿਹੜੀ ਇੰਟੈਲੈਕਚੁਅਲ ਥਿੰਗ ਹੈ, ਉਹ ਸਟਰੋਂਗ ਹੋਣੀ ਚਾਹੀਦੀ ਹੈ, ਲੈਂਗੁਏਜ ਤੇ ਕਮਾਂਡ ਸਟਰੋਂਗ ਹੋਣੀ ਚਾਹੀਦੀ ਹੈ। ਸੋ ਤਾਂ ਕਰਕੇ ਇੱਥੇ ਉਹ ਕੰਪਰੋਮਾਈਜ਼ ਨਹੀਂ ਕਰਦੇ। ਜਿੰਨੇ ਵੀ ਰਿਸਰਚ ਪ੍ਰੋਗਰਾਮ ਨੇ, ਤੁਸੀਂ ਉਹਨਾਂ 'ਚ ਜਾ ਸਕਦੇ ਹੋ। ਕੋਈ ਵੀ ਗ੍ਰੈਜੂਏਸ਼ਨ ਡਿਗਰੀ ਕੀਤੀ ਹੈ, welcome ਹੋ 55% ਦੇ ਨਾਲ, ਪਰ ਉਹਦੇ ਨਾਲ ਤੁਹਾਡੇ ਕੋਲ ielts ਦਾ ਸਕੋਰ 6 ਓਵਰਆਲ 5.5 ਹੋਵੇ ਜਾਂ ਫਿਰ ਪੀਟੀਈ ਦਾ ਸਕੋਰ 59 ਈਚ ਹੋਵੇ ਤਾਂ ਤੁਸੀਂ ਪੂਰੇ ਪਰਿਵਾਰ ਨਾਲ ਜਾ ਸਕਦੇ ਹੋ। ਤੁਹਾਡਾ ਸਪਾਊਸ ਫੁੱਲ ਟਾਈਮ ਕੰਮ ਕਰੂਗਾ। ਤੁਹਾਡੇ ਬੱਚਿਆਂ ਦੀ ਪੜ੍ਹਾਈ 8ਵੀਂ ਕਲਾਸ ਤੱਕ ਟੋਟਲੀ ਫ੍ਰੀ ਆਫ ਕਾਸਟ ਰਹੂਗੀ। ਸੋ ਇਹ ਸਾਰੇ ਬੈਨੀਫਿਟ ਮਿਲਣਗੇ ਔਰ ਪੀਆਰ ਕਿਤੇ ਵੀ ਤੁਹਾਡੇ ਤੋਂ ਦੂਰ ਨਹੀਂ ਹੈ।
ਬਿਲਕੁਲ ਠੀਕ ਹੈ। ਸੋ ਇੱਕ ਤਰੀਕੇ ਨਾਲ UK ਦੀ ਜਿਹੜੀ ਨਵੀਂ ਪਾਲਿਸੀ ਹੈ, ਉਹ ਪੀਆਰ ਵਾਲੇ ਪਾਸੇ ਵਿਦਿਆਰਥੀਆਂ ਨੂੰ ਲੈ ਕੇ ਜਾਂਦੀ ਹੈ। ਸੋ ਵਿਦਿਆਰਥੀ ਪੜ੍ਹਾਈ ਲਿਖਾਈ ਦੀ ਮਨਸ਼ਾ ਦੇ ਨਾਲ ਜਾਣ, ਕੈਨੇਡਾ ਜਾਂ ਆਸਟ੍ਰੇਲੀਆ ਦੀ ਤਰ੍ਹਾਂ ਨਹੀਂ ਕਰਨਾ ਕਿ ਆਪਾਂ ਐਡਮਿਸ਼ਨ ਲੈਂਦੇ ਹੀ university ਬਦਲ ਲੈਣੀ। ਵੈਸੇ uk 'ਚ ਤੁਸੀਂ university ਬਦਲ ਹੀ ਨਹੀਂ ਸਕਦੇ। ਸੋ ਪਰ ਪੜ੍ਹਾਈ ਆਪਣੀ ਪੂਰੀ ਕਰੋ, ਡਿਗਰੀਆਂ ਪੂਰੀਆਂ ਕਰੋ, ਇਲੀਗਲ ਹੋਣ ਬਾਰੇ ਨਾ ਸੋਚੋ। ਲੀਗਲ ਤਰੀਕੇ ਨਾਲ uk ਤੁਹਾਨੂੰ ਪੀਆਰ ਦੇਣ ਦੇ ਰਾਹ ਤੇ ਤੋਰਦਾ, ਸੋ ਤੁਸੀਂ ਤੁਰਨਾ। ਸੋ ਸਕਰੀਨ ਤੇ ਨੰਬਰ ਹੈ 90238 90238। ਜਦੋਂ ਮਰਜ਼ੀ amarjit singh Kanwar ਜਾਂ ਇਹਨਾਂ ਦੀ ਟੀਮ ਦੇ ਨਾਲ ਤੁਸੀਂ ਸਲਾਹ ਮਸ਼ਵਰਾ ਕਰੋ। ਇੰਡੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਹੋ, ਫੋਨ ਕਰੋ। Thank you sir.
Thank you ਜੀ, ਸਤਿ ਸ਼੍ਰੀ ਅਕਾਲ।
broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।